ਤੋ ਦੇਖੋ, ਜੇਕਰ ਜਾਗੇ ਹੋਏ ਹੋ ਤਾਂ ਤਕਲੀਫ ਤੇ ਹੈ। ਇਸੇ ਕਰਕੇ ਹਰੇਕ ਬੰਦਾ ਚਾਹੁੰਦਾ ਜਾਗਾਂ ਨਾ, ਜਾਗਣ 'ਚ ਤਕਲੀਫ ਹੈ। ਬਹੁਤ ਬੰਦੇ ਨਸ਼ਾ ਕਰਦੇ ਨੇ। ਅਗਰ ਤੁਸੀਂ ਉਹਨਾਂ ਨੂੰ ਪੁੱਛੋ ਵੀ ਤੁਸੀਂ ਨਸ਼ਾ ਕਿਉਂ ਕਰਦੇ ਹੋ, ਤਾਂ ਉਹ ਕਹਿੰਦੇ ਨੇ ਤਕਲੀਫਾਂ ਬਹੁਤ ਨੇ, ਚਿੰਤਾਵਾਂ ਬੜੀਆਂ ਨੇ, ਕੰਮ ਧੰਦਾ, ਪਰਿਵਾਰ, ਬਿਜ਼ਨਸ, ਵਪਾਰ, ਸਾਰਾ ਦਿਨ ਬਹੁਤ ਦੁਖੀ ਹੋਈਦਾ ਹੈ। ਰਾਤ ਨੂੰ ਇੱਕ ਪੈਗ ਲਾ ਕੇ ਨੀਂਦ ਚੰਗੀ ਆ ਜਾਂਦੀ ਹੈ। ਤਾਂ ਉਹਨਾਂ ਦਾ ਕਹਿਣ ਦਾ ਅਰਥ ਕੀ ਹੈ? ਇੱਕੋ ਹੀ ਅਰਥ ਹੈ ਕਿ ਜਾਗਣ 'ਚ ਦਿੱਕਤ ਹੈ, ਅਸੀਂ ਬੇਹੋਸ਼ ਹੋਣਾ ਚਾਹੁੰਦੇ ਹਾਂ। ਤੁਸੀਂ ਦੇਖੋ ਨਾ, ਜਦੋਂ ਆਪਾਂ ਸੌਂ ਜਾਂਦੇ ਹਾਂ, ਨੀਂਦ ਤੁਹਾਨੂੰ ਵੀ ਬੜੀ ਪਿਆਰੀ ਹੈ, ਮੈਨੂੰ ਵੀ ਬੜੀ ਪਿਆਰੀ ਹੈ, ਸਾਨੂੰ ਸਾਰਿਆਂ ਨੂੰ ਬੜੀ ਪਿਆਰੀ ਹੈ। ਅਸੀਂ ਚਾਹੁੰਦੇ ਹਾਂ ਥੋੜ੍ਹਾ ਹੋਰ ਸੌਂ ਲਈਏ, ਹੋਰ ਸੌਂ ਲਈਏ, ਹੋਰ ਸੌਂ ਲਈਏ। ਉਹਦੇ ਪਿੱਛੇ ਕਾਰਨ ਕੀ ਹੈ ਜੀ? ਕਿਉਂ ਚੰਗਾ ਚੰਗਾ ਲੱਗਦਾ ਹੈ? ਕਿਉਂ ਅਸੀਂ ਸਾਰੇ ਵਧੀਕ ਸੌਣਾ ਚਾਹੁੰਦੇ ਹਾਂ? ਉਹਦਾ ਇੱਕੋ ਹੀ ਕਾਰਨ ਹੈ, ਕਿਉਂਕਿ ਨੀਂਦ ਸਭ ਕੁਝ ਖਤਮ ਕਰ ਦਿੰਦੀ ਹੈ। ਤੁਸੀਂ ਕੌਣ ਹੋ? ਤੁਹਾਡਾ ਨਾਂ ਕੀ ਹੈ? ਜਦੋਂ ਸੁੱਤੇ ਹੁੰਦੇ ਹੋ ਪਤਾ ਹੈ ਤੁਹਾਨੂੰ? ਤੁਸੀਂ ਇਸਤਰੀ ਹੋ ਕਿ ਪੁਰਸ਼ ਹੋ? ਸੁੱਤਿਆਂ ਪਤਾ ਲੱਗਦਾ ਜੀ? ਤੁਸੀਂ ਹਿੰਦੂ ਹੋ ਕਿ ਮੁਸਲਮਾਨ ਹੋ? ਤੁਸੀਂ ਅਮੀਰ ਹੋ ਕਿ ਗਰੀਬ ਹੋ? ਤੁਸੀਂ ਬਚਪਨ ਚੋਂ ਕਿ ਬਜ਼ੁਰਗੀ ਚੋਂ? ਤੁਸੀਂ ਕਿਹਦਾ ਕਿੰਨਾ ਕਰਜ਼ਾ ਦੇਣਾ ਹੈ? ਨੀਂਦ 'ਚ ਸਭ ਖਤਮ ਹੋ ਜਾਂਦਾ ਹੈ। ਨੀਂਦ 'ਚ ਤੁਹਾਨੂੰ ਹੀ ਤੁਹਾਡਾ ਪਤਾ ਨਹੀਂ ਰਹਿੰਦਾ ਵੀ ਤੁਸੀਂ ਕੌਣ ਹੋ। ਇਸੇ ਕਰਕੇ ਨੀਂਦ ਬਹੁਤ ਪਿਆਰੀ ਹੈ, ਇਸੇ ਕਰਕੇ ਅਸੀਂ ਹੋਰ ਸੌਣਾ ਚਾਹੁੰਦੇ ਹਾਂ। ਤੁਸੀਂ ਦੇਖੋ, 35 ਸਾਲ, 40 ਸਾਲ, 50 ਸਾਲ ਹੋ ਗਏ ਨੇ ਸਾਨੂੰ ਸੌਂਦਿਆਂ ਨੂੰ। ਨੀਂਦ 'ਚ ਆਪਾਂ ਕਿੱਥੇ ਜਾਂਦੇ ਹਾਂ, ਕਿੱਥੋਂ ਵਾਪਸੀ ਕਰਦੇ ਹਾਂ, ਅਜੇ ਤੱਕ ਸਾਨੂੰ ਪਤਾ ਨਹੀਂ, ਕਿਉਂਕਿ ਹਾਲਾਂਕਿ ਅਸੀਂ ਸੌਂਦੇ ਹਾਂ, ਮੈਂ ਵੀ ਸੌਂਦਾ, ਤੁਸੀਂ ਵੀ ਸੌਂਦੇ ਹੋ। ਜਿਹੜੀ ਨੀਂਦ ਹੈ ਵੀ ਤੰਦਰਾ ਪੈਦਾ ਕਰਦੀ ਹੈ, ਬੇਹੋਸ਼ੀ ਪੈਦਾ ਕਰਦੀ ਹੈ, ਤੁਹਾਨੂੰ ਤੁਹਾਡੇ ਨਾਲੋਂ ਤੋੜ ਦਿੰਦੀ ਹੈ। ਜਿਹੜੀ ਜਿਹੜੀ ਚੀਜ਼ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਕੇ ਜਾਏਗੀ, ਉਹ ਤੁਹਾਨੂੰ ਚੰਗੀ ਲੱਗੇਗੀ। ਜਿਹੜੀ ਵੀ ਚੀਜ਼ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਜਾਏਗੀ। ਨਸ਼ਾ ਕੀ ਕਰਦਾ ਹੈ? ਤੁਹਾਨੂੰ ਤੁਹਾਡੇ ਤੋਂ ਦੂਰ ਲੈ ਜਾਂਦਾ ਹੈ। ਔਰ ਜਿੰਨਾ ਸਮਾਂ ਤੁਸੀਂ ਆਪਣੇ ਤੋਂ ਦੂਰ ਰਹਿੰਦੇ ਹੋ, ਓਨਾ ਸਮਾਂ ਸਕੂਨ ਹੈ। ਸਿਨੇਮਾ ਘਰ 'ਚ ਕਿਉਂ ਦੌੜਦੇ ਹਾਂ ਆਪਾਂ? 2-2 ਘੰਟੇ ਜਾ ਕੇ ਬੈਠੇ ਰਹਿੰਦੇ ਹਾਂ, 3-3 ਘੰਟੇ ਜਾ ਕੇ ਬੈਠੇ ਰਹਿੰਦੇ ਹਾਂ। ਕਾਰਨ ਉਹ ਪਰਦੇ 'ਚ ਕੀ ਚੱਲਦਾ ਹੈ, ਜਿਹੜਾ ਪਰਦਾ ਆਪਾਂ ਦੇਖਦੇ ਹਾਂ ਜਾ ਕੇ?
ਸਾਡਾ ਇੱਕੋ ਹੀ ਕਾਰਨ ਹੁੰਦਾ ਹੈ ਉੱਥੇ ਜਾਣ ਦਾ, ਉਹ ਮੁੱਦਾ ਹੁੰਦਾ ਹੈ, ਉਹ ਕਾਰਨ ਹੁੰਦਾ ਹੈ ਕਿ ਅਸੀਂ ਆਪਣੇ ਆਪ ਤੋਂ ਭੱਜਣਾ ਚਾਹੁੰਦੇ ਹਾਂ। 3 ਘੰਟੇ ਤੁਸੀਂ ਉਹ ਜਿਉਂਦੇ ਹੋ ਜੋ ਪਰਦੇ ਤੇ ਚੱਲਦਾ ਪਿਆ। ਤੁਹਾਨੂੰ ਖਬਰ ਵੀ ਨਹੀਂ ਰਹਿੰਦੀ ਤੁਸੀਂ ਕਿੱਥੇ ਬੈਠੇ ਹੋ, ਕੌਣ ਹੋ ਤੁਸੀਂ। ਇੰਟਰਵਲ ਹੁੰਦਾ, ਫਿਰ ਤੁਹਾਨੂੰ ਖਬਰ ਜੀ ਮਿਲਦੀ, ਫਿਰ ਤੁਸੀਂ ਹਿਲਦੇ ਹੋ। 1.5 ਘੰਟਾ 2 ਘੰਟਿਆਂ ਦਾ ਪਤਾ ਹੀ ਨਹੀਂ ਲੱਗਦਾ ਕਿੱਧਰ ਗਏ ਨੇ। ਆ ਤੁਸੀਂ ਦੇਖੋ, ਛੋਟੀ ਜਿਹੀ ਸਕਰੀਨ ਹੈ ਤੁਹਾਡੇ ਮੋਬਾਈਲ ਦੀ, ਤੇ ਆਪਾਂ ਸਾਰਾ ਦਿਨ ਉਸ ਸਕਰੀਨ ਤੇ ਅੰਗੂਠਾ ਫੇਰਦੇ ਰਹਿੰਦੇ ਹਾਂ। ਕਿਉਂ? ਉਹਦੇ 'ਚ ਕੀ ਹੈ? ਉਹਦੇ ਸਿਰਫ ਇੱਕੋ ਚੀਜ਼ ਹੈ, ਉਹ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਜਾਂਦੀ ਹੈ। ਤੁਸੀਂ ਆਪਣੇ ਨਾਲੋਂ ਟੁੱਟ ਜਾਂਦੇ ਹੋ। ਜਿਹੜੀ ਚੀਜ਼ ਤੁਹਾਨੂੰ ਤੁਹਾਡੇ ਨਾਲੋਂ ਤੋੜੇਗੀ, ਉਹ ਚੀਜ਼ ਤੁਹਾਨੂੰ ਚੰਗੀ ਲੱਗੇਗੀ, ਉਹ ਤੁਸੀਂ ਵਾਰ-ਵਾਰ ਕਰਨਾ ਚਾਹੋਗੇ। ਮੁੱਦਾ ਇੱਕ ਹੀ ਹੈ ਕਿ ਤੁਸੀਂ ਜਾਗਣਾ ਨਹੀਂ ਚਾਹੁੰਦੇ। ਹੋਸ਼ ਆਉਂਦਿਆਂ ਸਾਰੀ ਦਿੱਕਤਾਂ ਪਰੇਸ਼ਾਨੀਆਂ, ਨੀਂਦ 'ਚ ਉੱਠਦਿਆਂ ਸਾਰੀ ਦਿੱਕਤਾਂ ਪਰੇਸ਼ਾਨੀਆਂ, ਸਿਨੇਮਾ ਹਾਲ 'ਚੋਂ ਬਾਹਰ ਆਉਂਦਿਆਂ ਸਾਰੀ ਦਿੱਕਤਾਂ ਪਰੇਸ਼ਾਨੀਆਂ, ਨਸ਼ਾ ਟੁੱਟਦਿਆਂ ਸਾਰੀ ਦਿੱਕਤਾਂ ਪਰੇਸ਼ਾਨੀਆਂ। ਜਿਹੜਾ ਨਸ਼ਾ ਹੈ ਉਹ ਤੋੜਦਾ ਹੈ, ਜਿਹੜਾ ਧਿਆਨ ਹੈ ਉਹ ਜੋੜਦਾ ਹੈ। ਜਿਹੜਾ ਧਿਆਨ ਹੈ ਉਹ ਜੋੜਦਾ ਤੁਹਾਨੂੰ। ਹਰੇਕ ਚੀਜ਼ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਕੇ ਜਾਣ ਵਾਲੀ ਚੰਗੀ ਹੈ, ਪਰ ਜਿਹੜਾ ਧਿਆਨ ਹੈ ਉਹ ਤੁਹਾਨੂੰ ਤੁਹਾਡੇ ਇੰਨੇ ਨੇੜੇ ਲੈ ਆਉਂਦਾ, ਇੰਨੇ ਨੇੜੇ ਲੈ ਆਉਂਦਾ। ਫਿਰ ਮਹਾਰਾਜ ਜੀ ਕਹਿੰਦੇ, ਨਾਨਕ ਭਗਤਾਂ ਸਦਾ ਵਿਗਾਸ, ਸਦਾ ਵਿਗਾਸ ਹੈ। ਫਿਰ ਗੁਰੂ ਨਾਨਕ ਮਹਾਰਾਜ ਜੀ ਨੂੰ ਕਹਿਣ ਲੱਗੇ ਜੋਗੀ, ਕਹਿੰਦੇ ਕਿ ਆਕਾ ਚੀਜ਼ ਤੁਸੀਂ ਪੀ ਕੇ ਦੇਖੋ, ਅਗਰ ਤੁਸੀਂ ਆ ਪੀ ਲਈ ਤੇ ਤੁਸੀਂ ਉਸ ਥਾਂ ਤੇ ਪਹੁੰਚ ਜਾਣਾ ਹੈ, ਉਸ ਸਮਾਧੀ 'ਚ ਪਹੁੰਚ ਜਾਣਾ ਹੈ ਜਿੱਥੇ ਮਹਾਂ ਆਨੰਦ ਹੈ। ਮਹਾਰਾਜ ਕਹਿੰਦੇ ਕਿਹੜੀ ਚੀਜ਼ ਹੈ? ਉਹ ਗੱਲ ਕਰਦੇ ਸਨ ਸ਼ਰਾਬ ਦੀ, ਸੁਰਾ ਦੀ, ਵੀ ਆਹ ਪੀਓ। ਮਹਾਰਾਜ ਕਹਿੰਦੇ ਕਿੰਨਾ ਕੁ ਟਾਈਮ ਰਹਿੰਦੇ ਹੋ ਤੁਸੀਂ ਆਨੰਦ 'ਚ? ਉਹ ਕਹਿੰਦੇ ਜੀ 2 ਘੰਟੇ, 3 ਘੰਟੇ, 4 ਘੰਟੇ। ਮਹਾਰਾਜ ਕਹਿੰਦੇ ਫਿਰ ਵਾਪਸ ਆ ਜਾਂਦੇ ਹੋ? ਕਹਿੰਦੇ ਹਾਂ। ਫਿਰ ਕੀ ਕਰਦੇ ਹੋ? ਤੇ ਫਿਰ ਪੀ ਲਈਦੀ ਹੈ, ਫਿਰ ਸਮਾਧੀ ਲੀਨ।
ਗੁਰਦੇਵ ਕਹਿੰਦੇ ਫਿਰ ਇੱਕ ਮੇਰੇ ਕੋਲ ਵੀ ਹੈ। ਇਹ ਤੇ ਤੁਹਾਨੂੰ ਅੱਧਾ ਪੌਣਾ ਘੰਟਾ, ਘੰਟਾ, 2 ਘੰਟੇ ਰੱਖਦੀ ਹੈ ਨਾ ਨਸ਼ੇ, ਜਿਹੜੀ ਮੇਰੇ ਕੋਲ ਹੈ ਉਹ ਸਦਾ ਹੀ ਨਸ਼ੇ 'ਚ ਰਹੋਗੇ ਤੁਸੀਂ। ਉਹਦੇ ਐਸੀ ਤੁਹਾਡੇ ਕੋਲ ਕਿਹੜੀ ਚੀਜ਼ ਹੈ? ਮਹਾਰਾਜ ਕਹਿੰਦੇ ਹੈ ਮੇਰੇ ਕੋਲ। ਫਿਰ ਪਾਤਸ਼ਾਹ ਜੀ ਨੇ ਉਹਨਾਂ ਨੂੰ ਗੱਲ ਕਹੀ ਸੀ, ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ, ਭਾਠੀ ਪਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਐ। ਫਿਰ ਮਹਾਰਾਜ ਨੇ ਉਹਨਾਂ ਨੂੰ ਵਿਧੀ ਦੱਸੀ ਕਿ ਆਹ ਹੈ ਅਸਲ ਚੀਜ਼, ਇਹਨੂੰ ਪੀ ਲਓ, ਫਿਰ ਤੁਸੀਂ ਬੇਹੋਸ਼ ਨਹੀਂ ਹੋਵੋਗੇ, ਸਦਾ ਹੋਸ਼ 'ਚ ਰਹੋਗੇ। ਤੇ ਜਦੋਂ ਤੁਸੀਂ ਸਦੀਵੀ ਹੋਸ਼ 'ਚ ਹੋ ਜਾਂਦੇ ਹੋ, ਫਿਰ ਦਿੱਕਤਾਂ ਪਰੇਸ਼ਾਨੀਆਂ ਮੁੱਕ ਜਾਂਦੀਆਂ ਨੇ। ਜਾਗਿਆ ਦੂਜਿਆਂ ਨੂੰ ਜਗਾਉਣ ਦਾ ਯਤਨ ਕਰਦਾ ਹੈ, ਪਰ ਜਾਗਣਾ ਔਖਾ ਹੈ, ਕਿਉਂਕਿ ਜਾਗਦਿਆਂ ਹੀ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਤੁਹਾਨੂੰ ਸਾਫ਼-ਸਾਫ਼ ਦਿਸਦੀਆਂ ਨੇ। ਹੁਣ ਸਾਨੂੰ ਸਿਰਫ ਆਪਣੀਆਂ ਦਿੱਕਤਾਂ ਦਿਸਦੀਆਂ ਨੇ ਨਾ, ਪਰੇਸ਼ਾਨੀਆਂ ਦਿਸਦੀਆਂ ਨੇ, ਪਰਿਵਾਰ ਦੀਆਂ ਪਰੇਸ਼ਾਨੀਆਂ ਦਿਸਦੀਆਂ ਨੇ। ਤੁਸੀਂ ਸਿਰਫ ਕਿੱਥੋਂ ਤੱਕ ਜਾਗੇ ਹੋ? ਆਪਣੇ ਪਰਿਵਾਰ ਤੱਕ। ਪਰ ਇਸ ਤੋਂ ਅੱਗੇ ਕੋਈ ਜੇ ਜਾਗਦਾ ਹੈ, ਉਹਨੂੰ ਫਿਰ ਆਪਣੇ ਅੱਡ ਗੁਆਂਢ ਦੇ ਅੰਦਰ ਵੀ ਪਰੇਸ਼ਾਨੀਆਂ ਦਿਸਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹੋਰ ਕੋਈ ਉਸ ਤੋਂ ਅੱਗੇ ਥੋੜ੍ਹਾ ਜਿਹਾ ਜਾਗਦਾ ਹੈ, ਉਹਨੂੰ ਫਿਰ ਆਪਣਾ ਪੂਰਾ ਸਮਾਜ ਦੁਖੀ ਦਿਖਾਈ ਦੇਣਾ ਸ਼ੁਰੂ ਹੋ ਜਾਂਦਾ ਹੈ। ਹੋਰ ਜਾਗਦਾ ਹੈ ਕੋਈ ਬੰਦਾ, ਪੂਰਾ ਦੇਸ਼। ਹੋਰ ਜਾਗਦਾ ਹੈ, ਪੂਰਾ ਸੰਸਾਰ। ਰੱਬ ਦੇ ਪਿਆਰੇ ਜਿਹੜੇ ਨੇ, ਉਹ ਪੂਰੇ ਸੰਸਾਰ ਦੀ ਪੀੜ ਨੂੰ ਆਪਣੀ ਪੀੜ ਸਮਝਦੇ ਨੇ। ਇਸੇ ਕਰਕੇ ਤੇ ਗੁਰੂ ਨਾਨਕ ਮਹਾਰਾਜ ਜੀ ਦੇ ਬਾਬਤ ਕਹਿੰਦੇ ਭਾਈ ਗੁਰਦਾਸ ਜੀ ਕਿ ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਮੀ ਦਿਸ ਆਈ। ਉੱਥੇ ਮਹਾਰਾਜ ਭਾਈ ਗੁਰਦਾਸ ਜੀ ਨਹੀਂ ਕਹਿੰਦੇ ਵੀ ਇਹ ਹਰਿਆਣਾ, ਪੰਜਾਬ, ਭਾਰਤ, ਨਾ, ਸਭ ਪ੍ਰਿਥਮੀ ਦਿਸ ਆਈ, ਸਾਰੀ ਪ੍ਰਿਥਮੀ ਸੜਦੀ ਹੋਈ ਨਜ਼ਰੀ ਪਈ। ਬਾਬੇ ਤੋਂ ਫਿਰ ਰਿਹਾ ਨਾ ਗਿਆ, ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਤੋ ਇਸੇ ਲਈ ਗੁਰਮੁਖ ਪਿਆਰਿਓ ਜਾਗੋ, ਜੇਕਰ ਸੱਚ ਨੂੰ ਸੱਚ ਤੁਸੀਂ ਕਹੋਗੇ। ਉਹ ਮੈਂ ਇੱਕ ਬਚਨ ਪੜ੍ਹ ਰਿਹਾ ਸੀ ਕਿਸੇ ਦਾ ਵੀ, ਜਿਨ੍ਹਾਂ ਨੇ ਸੱਚ ਨੂੰ ਸੱਚ ਨਹੀਂ ਕਿਹਾ, ਜਿਹੜੇ ਮਜ਼ਲੂਮਾਂ ਨਾਲ ਨਹੀਂ ਖੜ੍ਹੇ ਹੋਏ, ਜਿਨ੍ਹਾਂ ਨੇ ਸੱਚ ਦਾ ਸੰਘਰਸ਼ ਨਹੀਂ ਲੜਿਆ, ਔਰ ਇਸ ਕਰਕੇ ਨਹੀਂ ਲੜਿਆ।